ਮੈਂ ਜੋ being chief spokesperson of Akali Dal Waris Punjab ਦੇ ਪਾਰਟੀ ਇਹ ਬਿਆਨ ਦਿੰਦਾ, ਕਿਸੇ ਗੈਂਗਸਟਰ ਨਾਲ ਕੋਈ ਲਿੰਕ ਨਹੀਂ, ਚਾਹੇ ਕੋਈ ਅਰਸ਼ ਡਾਲਾ ਹੋਵੇ ਜਾਂ ਕੋਈ ਹੋਰ ਹੋਵੇ, ਚਾਹੇ ਜੈਪਾਲ ਭੁੱਲਰ ਹੋਵੇ, ਕੋਈ ਲਿੰਕ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਦਾ ਤਾਂ ਜੇਲ੍ਹ 'ਚ ਬੰਦ ਨੇ। ਉੱਥੇ ਜੇ ਤੁਸੀਂ ਡਿਬਰੂਗੜ੍ਹ 'ਚ ਜੇਲ੍ਹ 'ਚ ਜਾਓ, ਉੱਥੇ ਤਾਂ ਦੋ ਤਿੰਨ ਅੱਗੇ ਪਹਿਲਾਂ ਤਾਂ ਬਾਅਦ ਜਿਹੜੀ ਅਸਾਮ ਪੁਲਿਸ ਖੜੀ ਹੈ, ਨਾਲ ਹੀ ਜਿਹੜੇ ਕਮਾਂਡੋ ਹੁੰਦੇ ਆ ਸੀਆਰਪੀਐਫ ਦੇ, ਅੱਗੇ ਹੋਰ ਸਿਕਿਉਰਿਟੀ ਦੀ ਲੇਅਰ ਹੈ। ਉੱਥੇ ਦੇਖੋ, ਉੱਥੇ ਹੋ ਵੀ ਕੀ ਸਕਦਾ? ਕੋਈ ਕੋਈ ਇਹੋ ਜਿਹਾ ਲਿੰਕ ਨਹੀਂ ਹੋ ਸਕਦਾ, ਕੋਈ ਹੋਰ ਸਬੰਧ ਨਹੀਂ ਹੋ ਸਕਦਾ।
ਵਾਇਰਲ ਆਡੀਓ ਦੀ ਇੰਡੀਪੈਂਡੈਂਟ ਕਿਸੇ ਏਜੰਸੀ ਤੋਂ ਜਾਂਚ ਦੀ ਮੰਗ ਕਰਦਾ ਹੈ ਤੁਹਾਡੀ ਪਾਰਟੀ, ਕਿਉਂਕਿ ਤੁਹਾਡੇ ਪ੍ਰਧਾਨ ਤੇ ਇਲਜ਼ਾਮ ਨੇ ਇੱਕ ਤਰੀਕੇ ਦੇ?
ਦੇਖੋ ਜੀ, ਜੇ ਉਹ ਆਡੀਓ, ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੈਨ ਐਂਡ ਵੇਅਰ ਜਦੋਂ ਉਹਨਾਂ ਦੀ ਕਿਸੇ ਕੇਸ ਵਿੱਚ ਅਰੈਸਟ ਪਾਉਣਗੇ, ਉਸ ਕੇਸ ਵਿੱਚ ਉਹ ਆਡੀਓ ਨੂੰ ਕਿਸੇ ਦੋਸ਼ ਦਾ ਹਿੱਸਾ ਬਣਾਉਣਗੇ, ਚਾਰਜ ਉਸ ਆਡੀਓ ਦੇ ਬੇਸ ਤੇ ਫਰੇਮ ਕਰਨਗੇ, ਤਾਂ ਅਸੀਂ ਮਾਨਯੋਗ ਹਾਈ ਕੋਰਟ 'ਚ ਪਾਵਾਂਗੇ। ਹਾਲੇ ਤੱਕ ਉਹ ਜੋ ਆਡੀਓ ਹੈ ਸਿਰਫ ਇੱਕ ਡੈਫਾਮੇਟਰੀ ਮਟੀਰੀਅਲ ਹੈ, ਕਿਰਦਾਰ ਕੁਸ਼ੀ ਕਰਨ ਦਾ ਤਰੀਕਾ ਹੈ। ਸਾਨੂੰ ਕਿਸੇ ਕੇਸ ਦੇ ਵਿੱਚ ਕਾਨੂੰਨ ਦੇ ਤਲਕ ਉਹ ਆਡੀਓ ਨਹੀਂ ਦਿੱਤੀ ਗਈ, ਤਾਂ ਅਸੀਂ ਕਿਵੇਂ ਕੋਈ ਜੱਜ ਸਾਹਿਬ ਨੂੰ ਵੈਸੇ ਹੀ ਅਰਜੀ ਦੇ ਦਈਏ?
ਸਰ, ਇੱਕ ਸਮਾ ਇੱਕ ਸਮਾਜਿਕ ਜ਼ਿੰਮੇਵਾਰੀ ਹੁੰਦੀ ਹੈ, ਸਮਾਜਿਕ ਤੌਰ ਤੇ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ ਜਦੋਂ ਆਡੀਓ
ਦੇਖੋ, ਫਿਰ ਉਹ ਡੈਫਾਮੇਸ਼ਨ ਬਣਦੀ ਹੈ ਉਸ ਤੇ ਜਿਹੜਾ ਚਾਰ ਸੌ ਚਾਰ ਸੌ ਨੜਿੰਨਵੇਂ ਬਣਦਾ ਹੈ, ਉਹ ਮੈਂ ਕਹਿ ਚੁੱਕਿਆ, ਚਾਰ ਸੌ ਨੜਿੰਨਵੇਂ ਪੰਜ ਸੌ ਆਫ ਆਈਪੀਸੀ, ਬੀਐਨਐਸ ਨਵਾਂ ਕਾਨੂੰਨ ਬਣ ਚੁੱਕਿਆ, ਉਹ ਹੈ ਮਾਨਹਾਨੀ ਦਾ ਦਾਅਵਾ ਬਣਦਾ, ਸਿਵਲ ਸੂਟ ਬਣਦਾ, ਸਟੇ ਆਰਡਰ ਇੰਜੰਕਸ਼ਨ ਬਣਦਾ।
ਕਰੋਗੇ?
ਉਹਦੇ ਬਾਰੇ ਮੈਂ ਕਹਿਣਾ ਉਹਦੇ ਬਾਰੇ ਮੈਂ ਕਹਿਣਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਜਾਵਾਂਗੇ, ਨੈਕਸਟ ਵੀਕ ਜਾਵਾਂਗੇ, ਉੱਥੇ ਬੈਠ ਕੇ ਗੱਲਬਾਤ ਕਰਕੇ ਫਿਰ ਅਗਲਾ ਐਕਸ਼ਨ ਹੈ ਇਸ ਤੇ ਲਵਾਂਗੇ, ਕਿਉਂਕਿ ਨਾਰਮਲ ਸਰਕਮਸਟੈਂਸਸ ਨਹੀਂ ਜੀ, ਇਹ ਨਾਰਮਲ ਸਰਕਮਸਟੈਂਸ ਨਹੀਂ। ਸਾਡੇ ਪ੍ਰਧਾਨ ਜੇਲ੍ਹ 'ਚ ਨੇ, ਸਲਾਹ ਮਸ਼ਵਰਾ ਕਰਕੇ ਬੈਠ ਕੇ ਵਨ ਟੂ ਵਨ ਗੱਲ ਕਰਕੇ ਅੱਗੇ ਐਕਸ਼ਨ ਲਿਆ ਜਾ ਸਕਦਾ।